ਇੱਕ ਗੁਰਦਾਸ ਮਾਨ ਸਾਹਿਬ ਦਾ ਗੀਤ ਹੈ ਕਿ ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲਾ ਲੋਕਾਂ ਨੂੰ, ਪਰ ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ। ਕਹਿਣ ਦਾ ਮਤਲਬ ਕਿ ਧਰਮ ਦੇ ਨਾਂ ਤੇ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਸਕਦਾ ਹੈ, ਲੋਕਾਂ ਨੂੰ ਮੂਰਖ ਬਣਾਇਆ ਜਾ ਸਕਦਾ ਹੈ, ਲੋਕਾਂ ਦੀਆਂ ਭਾਵਨਾਵਾਂ ਦਾ ਫਾਇਦਾ ਉਠਾਇਆ ਜਾ ਸਕਦਾ ਹੈ, ਪਰ ਇਹ ਕੁਝ ਬਹੁਤੀ ਦੇਰ ਨਹੀਂ ਚੱਲਦਾ। ਜੋ ਅਸਲੀਅਤ ਹੁੰਦੀ ਆ ਉਹ ਥੋੜੇ ਸਮੇਂ ਬਾਅਦ ਬਾਹਰ ਆਈ ਜਾਂਦੀ ਹੈ। ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ, ਪਰ ਜ਼ਿਆਦਾਤਰ ਇੱਥੇ ਧਰਮ ਦੇ ਨਾਂ ਤੇ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਉਸ ਵਿੱਚ ਵੀ ਇੱਕ ਬਾਬੇ ਨੇ ਉਹ ਕੀਤਾ ਜੋ ਸੁਣਨ ਵਿੱਚ ਆ ਰਿਹਾ, ਜਿਸ ਦੀ ਕਲਪਨਾ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਇਸ ਬਾਬੇ ਨੂੰ ਲੋਕ ਬੜਾ ਹੀ ਮੰਨਦੇ ਸੀ। ਉਹ ਇਹ ਸੋਚਦੇ ਸੀ ਕਿ ਬਾਬਾ ਤਾਂ ਬੜਾ ਹੀ ਪਹੁੰਚਿਆ ਹੋਇਆ ਹੈਗਾ ਤੇ ਲੋਕ ਸ਼ਰਧਾ ਦੇ ਮਾਰੇ ਇਸ ਦੇ ਡੇਰੇ ਦੇ ਵਿੱਚ ਵੀ ਆਉਂਦੇ ਸੀ। ਪਰ ਜਦੋਂ ਫਿਰ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਜਿਸ ਨੂੰ ਅਸੀਂ ਬੜਾ ਹੀ ਪਹੁੰਚਿਆ ਹੋਇਆ ਬੰਦਾ ਮੰਨਦੇ ਸੀ, ਉਹ ਤਾਂ ਸਿਰੇ ਦਾ ਘਟੀਆ ਇਨਸਾਨ ਹੈ। ਇੱਥੇ ਗੱਲ ਇਹ ਵੀ ਆਉਂਦੀ ਹੈ ਕਿ ਜਿਵੇਂ ਆਪਾਂ ਦੇਖਿਆ ਕਿ Kamal Kaur Bhabhi ਜਿਸ ਦੀ ਹੱਤਿਆ ਕੀਤੀ ਗਈ, ਜੋ ਕਿ ਮਾੜਾ ਕੰਟੈਂਟ ਬਣਾਉਂਦੀ ਸੀ, ਜੋ ਕਿ ਲੋਕਾਂ ਦੇ ਸਾਹਮਣੇ ਸ਼ਰੇਆਮ ਆ ਕੇ ਗੱਲਾਂ ਕਰਦੀ ਸੀ, ਅਸ਼ਲੀਲ ਗੱਲਾਂ ਕਰਦੀ ਸੀ, ਤੇ ਇਹ ਜੋ ਬਾਬੇ ਦੀ ਮੈਂ ਤੁਹਾਨੂੰ ਸਟੋਰੀ ਸੁਣਾਉਣ ਜਾ ਰਿਹਾ, ਇਹ ਵੀ Kamal Kaur Bhabhi ਤੋਂ ਘੱਟ ਨਹੀਂ, ਸਗੋਂ ਉਸ ਤੋਂ ਜ਼ਿਆਦਾ ਖਤਰਨਾਕ ਹੈ, ਕਿਉਂਕਿ Kamal Kaur Bhabhi ਵਰਗੀਆਂ ਦਾ ਕਰੈਕਟਰ ਲੋਕਾਂ ਦੇ ਸਾਹਮਣੇ ਹੈ, ਲੋਕਾਂ ਨੂੰ ਪਤਾ ਹੈ ਕਿ ਉਹ ਕਿੱਦਾਂ ਦੀਆਂ ਨੇ, ਉਹ ਕੀ ਕਰਦੀਆਂ ਨੇ। ਪਰ ਐਦਾਂ ਦੇ ਜੋ ਬਾਬੇ ਨੇ, ਇਹ ਤਾਂ Kamal Kaur Bhabhi ਵਰਗੀਆਂ ਤੋਂ ਬਹੁਤ ਜ਼ਿਆਦਾ ਖਤਰਨਾਕ ਨੇ, ਕਿਉਂਕਿ ਇਹਨਾਂ ਨੇ ਬਾਣਾ ਸ਼ਰੀਫੀ ਦਾ ਪਾਇਆ ਹੁੰਦਾ ਹੈ, ਪਰ ਅੰਦਰੋਂ ਇਹ ਇੰਨੇ ਗੰਦੇ ਹੁੰਦੇ ਨੇ, ਇਹਨਾਂ ਦੇ ਅੰਦਰ ਇੰਨਾ ਗੰਦ ਭਰਿਆ ਹੁੰਦਾ ਹੈ ਕਿ ਇਹ ਜੋ ਕਰਦੇ ਨੇ ਉਹ ਇੱਕ ਸ਼ਰੀਫ ਬੰਦਾ ਸੁਣ ਤਾਂ ਕੀ ਸੋਚ ਵੀ ਨਹੀਂ ਸਕਦਾ ਕਿ ਇਹ ਐਦਾਂ ਦਾ ਵੀ ਕੁਝ ਕਰਦੇ ਹੋਣਗੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਹੈਰਾਨ ਕਰ ਦੇਣ ਵਾਲੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ Ludhiana ਤੇ ਇਸ ਦਾ ਹਲਕਾ jagraon ਤੇ ਹਲਕੇ ਦੇ ਅਧੀਨ ਪੈਂਦਾ ਪਿੰਡ ਤਲਵੰਡੀ ਕਲਾਂ, ਇੱਥੋਂ ਦਾ ਇੱਕ ਡੇਰਾ ਜਿਸ ਦਾ ਮੁਖੀ Sankar Nand bhuri wala. ਡੇਰਾ ਬੜਾ ਵਧੀਆ ਸੀ, ਲੋਕਾਂ ਦੀ ਬੜੀ ਇਸ ਡੇਰੇ ਦੇ ਨਾਲ ਆਸਥਾ ਜੁੜੀ ਹੋਈ ਸੀ। ਪਰ ਲਗਭਗ ਚਾਰ ਦਿਨ ਪਹਿਲਾਂ ਇਸ ਸ਼ੰਕਰਾਨੰਦ ਬਾਬੇ ਦੇ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ। ਹੁਣ ਲੋਕ ਜਾਣਨਾ ਚਾਹੁੰਦੇ ਸੀ ਕਿ ਆਖਰ ਇਹ ਐਫ ਆਈ ਆਰ ਦਰਜ ਕਿਸ ਨੇ ਕਰਵਾਈ ਆ, ਕਿਉਂ ਕਰਵਾਈ ਆ। ਇਹ ਹਰਦੀਪ ਸਿੰਘ ਨਾਂ ਦੇ ਬੰਦੇ ਨੇ ਐਫ ਆਈ ਆਰ ਦਰਜ ਕਰਵਾਈ ਹੁੰਦੀ ਹੈ, ਪਰ ਇਸ ਬੰਦੇ ਦਾ ਕੁਝ ਵੀ ਪਤਾ ਨਹੀਂ ਕਿ ਇਹ ਕੌਣ ਹੈ, ਪਰ ਐਫ ਆਈ ਆਰ ਦਰਜ ਹੋ ਜਾਂਦੀ ਹੈ। ਕਿਉਂ ਹੁੰਦੀ ਹੈ? ਇਸ ਪਿੱਛੇ ਰਾਜ ਹੁੰਦਾ ਹੈ।
ਇਹ ਜੋ ਸ਼ੰਕਰਾਨੰਦ bhuri wala Baba ਸੀ, ਡੇਰਾ ਮੁਖੀ, ਇਸ ਦੀ ਇੱਕ ਔਰਤ ਦੇ ਨਾਲ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ। ਜਦੋਂ ਫਿਰ ਇਹ ਵੀਡੀਓ ਵਾਇਰਲ ਹੁੰਦੀ ਹੈ, ਲੋਕਾਂ ਦੇ ਵਿੱਚ ਜਾਂਦੀ ਹੈ, ਤਾਂ ਇੱਕ ਬੰਦੇ ਵੱਲੋਂ ਇਸ ਉੱਪਰ ਐਫ ਆਈ ਆਰ ਦਰਜ ਕਰਵਾ ਦਿੱਤੀ ਜਾਂਦੀ ਹੈ। ਤੇ ਹੁਣ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਦਾ ਹੈ, ਜਥੇਬੰਦੀਆਂ ਨੂੰ ਪਤਾ ਲੱਗਦਾ ਹੈ, ਉਹ ਐਕਸ਼ਨ ਦੇ ਵਿੱਚ ਆਉਂਦੀਆਂ ਨੇ, ਡੀਸੀ ਸਾਹਿਬ ਦੇ ਜਾਂਦੀਆਂ ਨੇ, ਕਿਉਂਕਿ ਐਫ ਆਈ ਆਰ ਦਰਜ ਤਾਂ ਜ਼ਰੂਰ ਕਰਵਾ ਦਿੱਤੀ ਗਈ ਸੀ, ਪਰ ਉਹ ਜੋ ਹਰਦੀਪ ਸਿੰਘ ਸੀ ਉਸ ਦਾ ਕੁਝ ਵੀ ਪਤਾ ਨਹੀਂ ਸੀ ਕਿ ਕਿ ਉਹ ਕੌਣ ਹੈ। ਜਾਣੀ ਉਹਨਾਂ ਦਾ ਕਹਿਣਾ ਕਿ ਇਹ ਤਾਂ ਸਿਰਫ ਇੱਕ ਖਾਨਾ ਪੂਰਤੀ ਕੀਤੀ ਗਈ ਹੈ, police ਇਸ ਮਾਮਲੇ ਨੂੰ ਦਬਾਉਣਾ ਚਾਹੁੰਦੀ ਹੈ, ਕਿਉਂਕਿ ਜੋ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਅਨੁਸਾਰ ਔਰਤ ਦਿਖ ਰਹੀ ਹੈ ਉਹ ਕੋਈ ਅਣਜਾਣ ਔਰਤ ਨਹੀਂ, ਉਸ ਦੀ ਪਹਿਚਾਣ ਹੋ ਚੁੱਕੀ ਹੈ ਤੇ ਉਹ ਨੇੜੇ ਦੇ ਹੀ ਇਲਾਕੇ ਦੀ ਕੋਈ ਔਰਤ ਹੈ। ਹੁਣ ਉਹ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਜੋ ਉਹ ਔਰਤ ਹੈ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਜਾਂ ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਉਸ ਔਰਤ ਨੂੰ ਵੀ police ਨੂੰ ਪੁੱਛਗਿੱਛ ਲਈ ਬੁਲਾਉਣਾ ਚਾਹੀਦਾ ਹੈ, ਉਸ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਹੈ। ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਸੀ ਜਿਸ ਵਿੱਚ ਇੱਕ Baba ਜਿਸ ਉੱਪਰ ਲੋਕ ਬੜਾ ਹੀ ਜ਼ਿਆਦਾ ਵਿਸ਼ਵਾਸ ਕਰਦੇ ਸੀ, ਜਿਸ ਨੇ ਇਹ ਕਰਤੂਤ ਕੀਤੀ ਹੈ। ਜੋ ਹਰਿਆਣੇ ਦਾ ਡੇਰਾ ਮੁਖੀ ਹੈ ਉਸ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਹ ਜੋ Sankar Nand bhuri wala Baba ਸੀ ਇਸ ਨੂੰ ਡੇਰੇ ਦੀ ਗੱਦੀ ਤੋਂ ਹਟਾ ਦਿੱਤਾ। ਜੋ ਇਹ ਡੇਰਾ ਮੁਖੀਆ ਸ਼ੰਕਰਾਨੰਦ bhuri wala, ਜਦੋਂ ਇਸ ਉੱਪਰ ਐਫ ਆਈ ਆਰ ਦਰਜ ਹੁੰਦੀ ਹੈ, ਇਸ ਉੱਪਰ ਮਾਮਲਾ ਦਰਜ ਕੀਤਾ ਗਿਆ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਤਾਂ ਫਿਰ ਇਹ ਫਰਾਰ ਹੋ ਜਾਂਦਾ ਹੈ। ਹੁਣ ਇਹ Baba ਫਰਾਰ ਹੈ, police ਇਸ ਦੀ ਤਲਾਸ਼ ਕਰ ਰਹੀ ਹੈ, ਪਰ Baba ਨਹੀਂ ਮਿਲ ਰਿਹਾ। ਇਲਾਕੇ ਦੇ ਲੋਕਾਂ ਵੱਲੋਂ ਤੇ ਸਿੱਖ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਿੱਤਾ ਜਾਵੇ, ਤੁਰੰਤ ਐਕਸ਼ਨ ਕੀਤਾ ਜਾਵੇ, ਇਹ ਜੋ Baba ਗਾ ਇਸ ਨੂੰ ਗ੍ਰਿਫਤਾਰ ਕਰਕੇ ਇਸ ਨੂੰ ਜੇਲ੍ਹ ਵਿੱਚ ਭੇਜਿਆ ਜਾਵੇ, ਕਿਉਂਕਿ ਇਸ ਨੇ ਲੋਕਾਂ ਦੀ ਆਸਥਾ ਦਾ ਮਜ਼ਾਕ ਬਣਾ ਦਿੱਤਾ। ਇਹ ਤਾਂ ਇੱਕ ਵੀਡੀਓ ਹੈ ਜਿਹੜੀ ਸਾਹਮਣੇ ਆਈ ਹੈ ਜਿਸ ਵਿੱਚ ਇਸ ਦਾ ਚਿਹਰਾ ਨੰਗਾ ਹੋਇਆ, ਪਰ ਪਤਾ ਨਹੀਂ ਕਿ ਇਸ ਨੇ ਕਿੰਨੀਆਂ ਕੁ ਹੋਰ ਔਰਤਾਂ ਦੇ ਨਾਲ ਕੀ ਕੀਤਾ ਹੋਵੇਗਾ। ਐਦਾਂ ਦੀਆਂ ਜੋ ਔਰਤਾਂ, ਕਿਉਂਕਿ ਇਹ ਔਰਤ ਤਾਂ ਬੋਲੀ ਨਹੀਂ, ਇਸ ਦੀ ਜਦੋਂ ਵੀਡੀਓ ਵਾਇਰਲ ਹੋਈ ਆ ਤਾਂ ਲੋਕਾਂ ਨੂੰ ਪਤਾ ਲੱਗਾ ਕਿ ਕੌਣ ਔਰਤ ਹੈ, ਕਿਸ ਦੇ ਨਾਲ ਇਹ ਅਸ਼ਲੀਲ ਹਰਕਤਾਂ ਕਰ ਰਿਹਾ ਹੈ। ਇਹ ਜੋ ਵੀਡੀਓ ਹੈ, ਇਹ ਵੀਡੀਓ ਜਾਂ ਤਾਂ ਆਸ਼ਰਮ ਦੇ ਵਿੱਚ, ਡੇਰੇ ਦੇ ਵਿੱਚ ਰਹਿਣ ਵਾਲੇ ਕਿਸੇ ਬੰਦੇ ਨੇ ਬਣਾਈ ਹੈ ਜਾਂ ਫਿਰ ਉੱਥੇ ਕਿਸੇ ਆਉਣ ਜਾਣ ਵਾਲੇ ਨੇ ਬਣਾਈ ਹੈ। ਹੁਣ ਇਲਾਕੇ ਦੇ ਲੋਕਾਂ ਦਾ ਅਤੇ ਜਥੇਬੰਦੀਆਂ ਦਾ ਇਹ ਕਹਿਣਾ ਕਿ ਜੋ ਡੇਰਾ ਗਾ ਇਸ ਦੀ ਵੀ ਤਲਾਸ਼ੀ ਲੈਣੀ ਚਾਹੀਦੀ ਹੈ, ਇਸ ਵਿੱਚ ਹੋਰ ਵੀ ਕੁਝ ਜਾਇਜ਼ ਨਜਾਇਜ਼ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਅਤੇ ਸੁਣਨ ਵਿੱਚ ਇਹ ਵੀ ਆਇਆ ਕਿ ਜੋ ਡੇਰੇ ਦੇ ਸਮਰਥਕ ਆ ਉਹਨਾਂ ਵੱਲੋਂ ਜੋ ਇਹ ਡੇਰਾ ਮੁਖੀ Sankar Nand ਭੂਰੀ ਵਾਲੇ ਦੀ ਵੀਡੀਓ ਵਾਇਰਲ ਹੋ ਰਹੀ ਆ, ਉਸ ਨੂੰ ਰੋਕਣ ਦੀਆਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹ ਜੋ ਬਾਬੇ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਇਹ ਥਾਣਾ ਦਾਖਾ ਦੇ ਵਿੱਚ ਐਫ ਆਈ ਆਰ ਦਰਜ ਹੋਈ ਹੈ, ਪਰ ਜੋ ਇਲਾਕੇ ਦਾ ਦੋ ਢਾਈ ਸੌ ਬੰਦਾ ਡੀਸੀ ਦਫ਼ਤਰ ਦੇ ਵਿੱਚ ਇਕੱਠਾ ਹੋ ਕੇ ਗਿਆ, ਉੱਥੇ ਉਹਨਾਂ ਨੇ ਪ੍ਰਦਰਸ਼ਨ ਕੀਤਾ। ਉਹਨਾਂ ਦਾ ਕਹਿਣਾ ਇਹੀ ਹੈ, ਇਸ ਬਾਬੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, police ਨੂੰ ਖਾਨਾ ਪੂਰਤੀ ਨਹੀਂ ਕਰਨੀ ਚਾਹੀਦੀ, ਸਗੋਂ ਐਕਸ਼ਨ ਦੇ ਵਿੱਚ ਆਉਣਾ ਚਾਹੀਦਾ ਹੈ। ਤੇ ਐਦਾਂ ਦੇ ਜੋ ਬਾਬੇ ਨੇ, ਜੋ ਲੋਕਾਂ ਨੂੰ ਮੂਰਖ ਬਣਾਉਂਦੇ ਨੇ, ਜੋ ਕਿ ਇੱਕ ਸ਼ਰੀਫੀ ਦੇ ਪਹਿਰਾਵੇ ਦੇ ਵਿੱਚ ਭੇੜੀਏ ਨੇ, ਇਹਨਾਂ ਨੂੰ ਨਕੇਲ ਪਾਉਣੀ ਜ਼ਰੂਰੀ ਹੈ, ਕਿਉਂਕਿ ਜੋ ਬੰਦਾ ਸ਼ਿਕਾਰੀ ਹੁੰਦਾ, ਜੋ ਬੰਦਾ ਮਾੜਾ ਹੁੰਦਾ, ਜੇ ਉਹ ਲੋਕਾਂ ਦੇ ਸਾਹਮਣੇ ਮਾੜਾ ਬਣ ਕੇ ਆਉਂਦਾ ਤਾਂ ਲੋਕ ਉਸ ਤੋਂ ਕਿਨਾਰਾ ਕਰ ਲੈਂਦੇ ਆ। ਪਰ ਐਦਾਂ ਦੇ ਲੋਕ ਬੜੇ ਜ਼ਿਆਦਾ ਖਤਰਨਾਕ ਨੇ, ਜੋ ਸ਼ਰੀਫੀ ਦਾ ਪਹਿਰਾਵਾ ਪਾ ਕੇ ਗਲਤ ਕੰਮ ਕਰਦੇ ਨੇ, ਲੋਕਾਂ ਦਾ ਸ਼ੋਸ਼ਣ ਕਰਦੇ ਨੇ, ਲੋਕਾਂ ਨੂੰ ਮੂਰਖ ਬਣਾਉਂਦੇ ਆ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਦੇ ਨੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਹੈ। ਆਪਣੇ ਲੋਕ ਜ਼ਿਆਦਾਤਰ ਇਹਨਾਂ ਚੀਜ਼ਾਂ ਦੇ ਵਿੱਚ ਬੜੇ ਜ਼ਿਆਦਾ ਫਸੇ ਹੋਏ ਨੇ, ਪਰ ਇਹਨਾਂ ਦੇ ਪੱਲੇ ਕੁਝ ਨਹੀਂ। ਪੰਜੇ ਉਂਗਲਾਂ ਇੱਕ ਸਾਰ ਨਹੀਂ, ਪਰ ਦੇਖਿਆ ਗਿਆ ਕਿ ਜ਼ਿਆਦਾਤਰ ਜੋ ਐਦਾਂ ਦੇ ਬਾਬੇ ਨੇ, ਉਹ ਲੋਕਾਂ ਦਾ ਸ਼ੋਸ਼ਣ ਹੀ ਕਰਦੇ ਨੇ, ਉਹ ਜ਼ਿਆਦਾਤਰ ਮਾੜੇ ਕੰਮ ਹੀ ਕਰਦੇ ਆ। ਆਪਾਂ ਇਹ ਵੀ ਦੇਖਿਆ ਕਿ ਵੱਡੇ ਵੱਡੇ ਬਾਬੇ ਜਿਨ੍ਹਾਂ ਦਾ ਬੜਾ ਨਾਂ ਸੀ, ਉਹਨਾਂ ਨੇ ਵੀ ਕੀ ਕਰਤੂਤਾਂ ਖਣਾਈਆਂ, ਉਹ ਵੀ ਕੀ ਕਰਦੇ ਰਹੇ ਨੇ। ਤੇ ਇਹਨਾਂ ਬਾਬਿਆਂ ਤੋਂ ਬਚਣਾ ਚਾਹੀਦਾ, ਇਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਇਹ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਨੇ ਤੇ ਫਿਰ ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਪਹਿਲਾਂ ਤਾਂ ਲੋਕਾਂ ਦੀ ਜ਼ਿੰਦਗੀ ਬਾਰੇ ਇਹ ਸਭ ਕੁਝ ਜਾਣਦੇ ਨੇ, ਉਹਨਾਂ ਤੋਂ ਪੁੱਛਦੇ ਨੇ ਤੇ ਫਿਰ ਉਹਨਾਂ ਨੂੰ ਬਲੈਕਮੇਲ ਵੀ ਕਰਦੇ ਨੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਕਰਤੂਤਾਂ ਵੀ ਕਰਦੇ ਆ, ਜਿਹੋ ਜਿਹੀ ਕਰਤੂਤ ਇਸ ਬਾਬੇ Sankar Nand ਭੂਰੀ ਵਾਲੇ ਨੇ ਕੀਤੀ ਹੈ, ਜੋ ਕਿ ਤਲਵੰਡੀ ਕਲਾਂ ਦੇ ਡੇਰੇ ਦੇ ਵਿੱਚ ਗੱਦੀ ਨਸ਼ੀਨ ਸੀ, ਜਿਸ ਨੂੰ ਲੋਕ ਬੜੇ ਹੀ ਸਨਮਾਨ ਦੇ ਨਾਲ ਦੇਖਦੇ ਸੀ। ਪਰ ਇੱਥੇ ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਦਿਖਾਉਣ ਵਾਲੇ ਹੋਰ ਆ। ਉਹੀ ਗੱਲ ਹੈ ਕਿ ਇੱਥੇ ਜ਼ਿਆਦਾਤਰ ਜੋ ਇਦਾਂ ਦੇ ਬਾਬੇ ਨੇ, ਉਹਨਾਂ ਦੀਆਂ ਕਰਤੂਤਾਂ ਇਦਾਂ ਦੀਆਂ ਹੀ ਨੇ ਜਿੱਦਾਂ ਦੀ ਇਸ ਬਾਬੇ ਦੀ ਕਰਤੂਤ ਸਾਹਮਣੇ ਆਈ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।